ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੌੜੀ ਮਾਲਾ ਮਹੱਲਾ ਪੰਜਵਾ। ਪਾਇਆ ਲਾਲ ਰਤਨ ਮਨ ਪਾਇਆ, ਤਨ ਸੀਤਲ ਮਨ ਸੀਤਲ ਥੀਆ, ਸਤਿਗੁਰ ਸ਼ਬਦ ਸਮਾਇਆ।
ਸਤਿਗੁਰ ਯਮਕ ਸ਼ਬਦ ਸਮਾਇਆ।
ਰਹਾਉ। ਲਾਥੀ ਭੂਖ ਤ੍ਰਿਸ਼ਨ ਸਭ ਲਾਥੀ, ਚਿੰਤਾ ਸਗਲ ਬਿਸਾਰੀ, ਕਰ ਮਸਤਕ ਗੁਰ ਪੂਰੈ ਧਰਿਓ।
ਹਾਂ, ਇਹ ਪਾਠ ਨਾ ਕਰ ਮਸਤਕ ਇਕੱਠਾ ਨਹੀਂ ਕਹਿਣਾ, ਨਖੇਰ ਕੇ ਪੜਨਾ। ਕਰ ਮਸਤਕ ਗੁਰ ਪੂਰੈ ਧਰਿਓ।
ਮਨ ਜੀਤੋ ਜਗ ਸਾਰੀ।
ਹਾਂਜੀ, ਮਨ ਜੀਤੋ ਕਸ ਕੇ ਬੋਲਣਾ, ਜੱਗ ਸਾਰੀ, ਜੱਗ ਵੀ ਪਦ ਕਸ ਕੇ ਬੋਲਣਾ।
ਤ੍ਰਿਪਤ ਅਘਾਇ ਰਹੇ ਰਿਦ ਅੰਤਰ।
ਤ੍ਰਿਪਤ ਅਗਾਏ ਰਹੇ ਰਿਦ ਅੰਤਰ।
ਡੋਲਣ ਤੇ ਅਬ ਚੂਕੇ, ਅਖੁੱਟ ਖਜ਼ਾਨਾ ਸਤਿਗੁਰ ਦੀਆ, ਤੋਟ ਨਹੀਂ ਰੇ ਮੂਕੇ। ਅਚਰਜ ਏਕ ਸੁਨਹੁ ਰੇ ਭਾਈ, ਗੁਰ ਐਸੀ ਬੂਝ ਬੁਝਾਈ।
ਬੁਝਾਈ ਕਸ ਕੇ ਬੋਲਣਾ। ਅਚਰਜ ਏਕ ਸੁਨਹੁ ਰੇ ਭਾਈ, ਇੱਥੇ ਵਿਸਰਾਮ। ਗੁਰ ਇੱਥੇ ਯਮਕ, ਐਸੀ ਬੂਝ ਬੁਝਾਈ।
ਲਾਹੇ ਪਰਦਾ ਠਾਕੁਰ ਜੋ ਭੇਟਿਓ।
ਪਰਦਾ ਪੋਲਾ ਹੀ ਬੋਲਣਾ, ਪਰਦਾ ਨਹੀਂ ਕਹਿਣਾ। ਲਾਹਿ ਪਰਦਾ ਠਾਕੁਰ ਜੋ ਭੇਟਿਓ।
ਤਉ ਬਿਸਰੀ ਤਾਤ ਪਰਾਈ, ਕਹਿਓ ਨਾ ਜਾਈ ਇਹੋ ਅਚੰਭਉ।
ਅਚੰਭਾਉ ਇਕੱਠਾ ਹੀ ਬੋਲ ਦੋ ਭੱਬਾ ਪੂਰਾ।
ਕਹਿਓ ਨਾ ਜਾਈ ਇਹੋ ਅਚੰਭਉ, ਸੋ ਜਾਣੈ ਜਿਨ ਚਾਖਿਆ। ਕਹੋ ਨਾਨਕ ਸਚ ਭਏ ਬਿਗਾਸਾ, ਗੁਰ ਨਿਧਾਨ ਹਿਰਦੈ ਲੈ ਰਾਖਿਆ।
ਗੌੜੀ ਮਾਲਾ ਮਹੱਲਾ ਪੰਜਵਾ। ਉਬਰਤ ਰਾਜਾ ਰਾਮ ਕੀ ਸਰਣੀ। ਇਹ ਉਬਰਤ ਤੇ ਵਿਸਰਾਮ ਲਾਉਣਾ। ਰਾਜਾ ਰਾਮ ਜਿਹੜਾ ਪਾਠ ਹੈ, ਇਹ ਸੰਬੰਧਕ ਪਾਠ ਹੈ। ਰਾਜਾ ਰਾਮ ਕੀ ਸਰਣੀ। ਸਰਬ ਲੋਕ ਮਾਇਆ ਕੇ ਮੰਡਲ, ਗਿਰ ਗਿਰ ਪਰਤੇ ਧਰਣੀ। ਪਰਤੇ ਵੀ ਪਾਠ ਇਕੱਠਾ ਹੀ ਹੈ। ਸਰਬ ਲੋਕ ਮਾਇਆ ਕੇ ਮੰਡਲ, ਗਿਰ ਗਿਰ ਪਰਤੇ ਧਰਣੀ। ਰਹਾਉ। ਸਾਸਤ ਸਿਮਰਿਤ ਵੇਦ ਵਿਚਾਰੇ, ਮਹਾਪੁਰਖਨ ਇਉ ਕਹਿਆ। ਬਿਨ ਹਰ ਭਜਨ ਨਾਹੀ ਨਿਸਤਾਰਾ, ਸੂਖ ਨ ਕਿਨਹੂ ਲਹਿਆ, ਸੂਖ ਨ ਕਿਨਹੂ ਲਹਿਆ। ਤੀਨ ਭਵਨ ਕੀ ਲਖਮੀ ਜੋਰੀ, ਬੂਝਤ ਨਾਹੀ ਲਹਿਰੇ। ਇਹ ਤੀਨ ਭਵਨ ਕੀ ਲਖਮੀ ਥੋੜਾ ਜਿਹਾ ਕਸ ਕੇ ਬੋਲਣਾ। ਤੀਨ ਭਵਨ ਕੀ ਲਖਮੀ ਜੋਰੀ, ਇੱਥੇ ਵਿਸਰਾਮ। ਬੂਝਤ ਨਾਹੀ, ਬੂਝਤ ਪੋਲਾ ਇੱਥੇ ਬੋਲਣਾ, ਬੂਝਤ ਨਾਹੀ ਲਹਿਰੇ।
ਹਾਂਜੀ, ਬੂਝਤ ਮੁੱਕਦੀਆਂ ਨਹੀਂ ਲੋਭ ਲਹਿਰਾਂ। ਹਾਂਜੀ, ਬੂਝਤ ਨਾਹੀ ਲਹਿਰੇ। ਬਿਨ ਹਰ ਭਗਤ ਕਹਾ ਥਿਤ ਪਾਵੈ, ਫਿਰ ਤੋ ਪਹਿਰੇ ਪਹਿਰੇ। ਅਨਿਕ ਬਿਲਾਸ ਕਰਤ ਮਨ ਮੋਹਨ, ਪੂਰਨ ਹੋਤ ਨ ਕਾਮਾ। ਜਲ ਤੋ ਜਲ ਤੋ ਕਬਹੂ ਨਾ ਬੂਝਤ, ਸਗਲ ਬ੍ਰਿਥੇ ਬਿਨ ਨਾਮਾ। ਹਰ ਕਾ ਨਾਮ ਜਪੋ ਮੇਰੇ ਮੀਤਾ, ਇਹ ਸਾਰ ਸੁਖ ਪੂਰਾ। ਇਹਨੂੰ ਇਹ ਉਚਾਰਨ ਕਰਨਾ। ਹਰ ਕਾ ਨਾਮ ਜਪੋ ਮੇਰੇ ਮੀਤਾ, ਇਹ ਸਾਰ ਸੁਖ ਪੂਰਾ। ਸਾਧ ਸੰਗਤ ਜਨਮ ਮਰਨ ਨਿਵਾਰੈ, ਨਾਨਕ ਜਨ ਕੀ ਧੂਰਾ।
ਗੌੜੀ ਮਾਲਾ ਮਹੱਲਾ ਪੰਜਵਾ। ਮੋ ਕੋ ਇਹ ਬਿਦ ਕੋ ਮੋ ਕੋ ਇਹ ਬਿਦ।
ਇੱਥੇ ਹਾਂਜੀ, ਮੋਹ ਕਉ ਤੇ ਵਿਸਰਾਮ ਲਾ ਦੋ। ਇਹ ਵੇਦ ਕੋ ਸਮਝਾਵੈ,
ਮੋ ਕੋ ਇਹ ਬਿਦ ਕੋ ਸਮਝਾਵੈ, ਕਰਤਾ ਹੋਇ ਜਨਾਵੈ।
ਕਰਤਾ ਹੋਏ ਜਨਾਵੈ।
ਰਹਾਉ। ਅਨਜਾਣਤ ਕਿਛ ਇਨਹਿ ਕਮਾਨੋ।
ਅਨ ਜਾਣਤ, ਆਨ ਤੇ ਜਾਣਤ ਦੇ ਵਿੱਚ ਡੈਸ਼ ਦੇ ਕੇ ਬੋਲਣਾ ਤੇ ਪਾਠ ਇਕੱਠਾ ਹੀ ਹੈ, ਥੋੜਾ ਜਿਹਾ ਲਮਕਾ ਕੇ ਬੋਲਣਾ।
ਅਨਜਾਣਤ
ਇਕੱਠਾ ਹੀ, ਆਨ ਜਾਣਤ।
ਅਨਜਾਣਤ ਕਿਛ ਇਨਹਿ ਕਮਾਨੋ, ਜਾਪ ਤਾਪ ਕਛੂ ਨ ਸਾਧਾ।
ਸਾਦਾ ਕਸ ਕੇ।
ਦਹਿ ਦਿਸ ਲੈ ਇਹੋ ਮਨ ਦੌਰਾਇਓ।
ਦਹਿ ਦਿਸ, ਦਿਸ ਕਸ ਕੇ ਨਹੀਂ ਬੋਲਣਾ। ਦਹਿ ਦਿਸ, ਦਹਿ ਦਿਸ ਲੈ ਇਹੋ ਮਨ ਦੌਰਾਇਓ।
ਦਹਿ ਦਿਸ ਲੈ ਇਹੋ ਮਨ ਦੌਰਾਇਓ, ਕਵਣ ਕਰਮ ਕਰ ਬਾਧਾ।
ਵਾਧਾ ਵੀ ਕਸ ਕੇ।
ਮਾਨ ਤਾਨ ਧਨ ਭੂਮ ਕਾ ਠਾਕੁਰ, ਹਉ ਇਸ ਕਾ ਇਹੋ ਮੇਰਾ।
ਇਹ ਵਿਸਰਾਮ ਵੀ ਇਸੇ ਤਰ੍ਹਾਂ ਧਿਆਨ ਨਾਲ ਲਾਉਣਾ। ਮਨ ਤਨ ਧਨ, ਇੱਥੇ ਠਮਕ। ਭੂਮ ਕਾ ਠਾਕੁਰ, ਇੱਥੇ ਵਿਸਰਾਮ। ਹਉ ਇਸ ਕਾ ਇਹੋ ਮੀਰਾ, ਹਉ ਤੇ ਵੀ ਯਮਕ ਲਾ ਦੇਣੀ ਹੈ। ਹਉ ਇਸ ਕਾ, ਇਸ ਕਾ ਇਕੱਠਾ ਨਹੀਂ ਕਹਿ ਦੇਣਾ, ਇਸ ਕਾ ਇਹੋ ਮੀਰਾ, ਇੱਥੇ ਵੀ ਯਮਕ ਹੈ।
ਭਰਮ ਮੋਹ ਕਛ ਸੂਝਸ ਨਾਹੀ, ਇਹ ਪੈਖਰ ਪਏ ਪੈਰਾ।
ਹਾਂਜੀ, ਭਰਮ ਮੋਹ ਕਛ ਸੂਝਸ ਨਾਹੀ, ਇਹ ਪੈਖਰ ਪਏ ਪੈਰਾ।
ਤਬ ਇਹੋ ਕਹਾ ਕਮਾਵਨ ਪਰਿਆ, ਜਬ ਇਹੋ ਕਛੂ ਨ ਹੋਤਾ। ਜਬ ਏਕ ਨਿਰੰਜਨ ਨਿਰੰਕਾਰ ਪ੍ਰਭ, ਸਭ ਕਿਛ ਆਪਹਿ ਕਰਤਾ। ਆਪਣੇ ਕਰਤਬ ਆਪੇ ਜਾਣੈ, ਜਿਨ ਇਹੋ ਰਚਨ ਰਚਾਇਆ।
ਜਿਨ ਇਹੋ ਰਚਨ ਰਚਾਇਆ।
ਕਹੁ ਨਾਨਕ ਕਰਨ ਹਾਰ ਹੈ ਆਪੇ, ਸਤਿਗੁਰ ਭਰਮ ਚੁਕਾਇਆ।
ਹਾਂ, ਇਹ ਵੀ ਯਮਕ ਧਿਆਨ ਨਾਲ ਲਾਉਣੀ ਹੈ, ਸਤਿਗੁਰ ਭਰਮ ਨਹੀਂ ਕਹਿ ਦੇਣਾ। ਕਹੋ ਨਾਨਕ ਕਰਨਹਾਰ ਹੈ ਆਪੇ, ਇੱਥੇ ਵਿਸਰਾਮ, ਸਤਿਗੁਰ ਭਰਮ ਚੁਕਾਇਆ।
ਪੌੜੀ ਮਾਲਾ ਮਹੱਲਾ ਪੰਜਵਾ। ਹਰ ਬਿਨ ਅਵਰ ਕਿਰਿਆ ਬਿਰਥੇ, ਜਪ ਤਪ ਸੰਜਮ ਕਰਮ ਕਮਾਣੇ, ਇਹ ਓਰੈ ਮੂਸੇ।
ਇਹ ਨਹੀਂ ਕਹਿਣਾ, ਈੜੀ ਸਿਹਾਰੀ ਹਾਹੇ ਸਿਹਾਰੀ ਹੈ ਇਹ, ਤੇ ਕਿਰਿਆ ਪਿੱਛੇ ਆਇਆ ਪਾਠ ਕਿਰਿਆ, ਤੇ ਕਿਰਿਆ ਨਹੀਂ ਕਹਿਣਾ, ਕਿਰਿਆ, ਰਾਰੇ ਨੂੰ ਸਿਹਾਰੀ ਲਾ ਦੇਣੀ ਹੈ। ਹਰ ਬਿਨ ਅਵਰ ਕਿਰਿਆ ਬਿਰਥੇ, ਜਪ ਤਪ ਸੰਜਮ ਕਰਮ ਕਮਾਣੇ, ਇਹ ਓਰੈ ਮੂਸੇ।
ਰਹਾਉ। ਵਰਤ ਨੇਮ ਸੰਜਮ ਮਹਿ ਰਹਤਾ।
ਸੰਜਮ ਮੈਂ ਹਾਹਾ ਸ਼ੁੱਧ ਬੋਲਣਾ, ਦੋਵੇਂ ਮੰਮੇ ਹਨ, ਧਿਆਨ ਨਾਲ ਲਖੇਰ ਕੇ ਪੜ੍ਹਨਾ। ਵਰਤ ਨੇਮ ਸੰਜਮ ਮਹਿ ਰਹਿਤਾ।
ਵਰਤ ਨੇਮ ਸੰਜਮ ਮਹਿ ਰਹਤਾ, ਤਿਨ ਕਾ ਆੜ ਨ ਪਾਇਆ। ਆਗੈ ਚੱਲਣ ਔਰ ਹੈ ਭਾਈ, ਊਹਾ ਕਾਮ ਨ ਆਇਆ। ਤੀਰਥ ਨਾਇ ਅਰ ਧਰਨੀ ਭ੍ਰਮਤਾ, ਆਗੈ ਠੌਰ ਨ ਪਾਵੈ।
ਤੀਰਥ ਨਾਏ ਅਰ ਧਰਨੀ ਭ੍ਰਮਤਾ, ਆਗੈ ਠੌਰ ਨਾ ਪਾਵੈ।
ਊਹਾ ਕਾਮ ਨ ਆਵੈ ਇਹ ਬਿਦ, ਉਹ ਲੋਗਨ ਹੀ ਪਤੀ ਆਵੈ।
ਇਹ ਮੁੱਖ ਪਾਠ ਉਹ ਲੋਗ ਨਹੀਂ ਪਤੀ ਆਵੇ, ਪਤੀ ਆਵੈ, ਦਮਦਮਾ ਸਾਹਿਬ ਦਾ ਪਾਠ ਲਿਖਿਆ ਇਕੱਠਾ ਹੋਇਆ, ਪਰ ਇਹ ਟਕਸਾਲ ਵਿੱਚ ਸੰਪਰਦਾ ਵਿੱਚ ਦੱਸਿਆ ਜਾਂਦਾ ਵੀ ਇਹ ਪਾਠ ਕਰਨਾ ਹੈ। ਊਹਾ ਕਾਮ ਨਾ ਆਵੈ ਇਹ ਵੇਦ, ਇੱਥੇ ਵਿਸਰਾਮ, ਉਹ ਲੋਗ ਨਹੀਂ ਪਤੀ ਆਵੈ। ਦੂਸਰਾ ਪਾਠ ਹੈ ਉਹ ਲੋਗਨ ਹੀ ਪਤੀ ਆਵੈ। ਪਹਿਲਾ ਮੁੱਖ ਇਹੀ ਹੈ ਦਮਦਮਾ ਸਾਹਿਬ ਦਾ ਪਾਠ।
ਊਹਾ ਕਾਮ ਨ ਆਵੈ ਇਹ ਬਿਦ, ਉਹ ਲੋਗ ਨਹੀਂ ਪਤੀ ਆਵੈ।
ਉਹ ਲੋਗ, ਇੱਥੇ ਠਮਕ ਲਾ ਦੋ, ਨਹੀਂ ਪਤੀ ਆਵੈ।
ਚਤੁਰ ਵੇਦ ਮੁਖ ਬਚਨੀ ਉਚਰੈ, ਆਗੈ ਮਹਿਲ ਨ ਪਾਈਐ। ਬੂਝੈ ਨਾਹੀ ਏਕ ਸੁਧਾਖਰ, ਉਹ ਸਗਲੀ ਝਾਖ ਚਖਾਈਐ। ਨਾਨਕ ਕਹਿਤੋ ਇਹੋ ਵਿਚਾਰਾ, ਜੇ ਕਮਾਵੈ ਸੋ ਪਾਰ ਗਰਾਮੀ।
ਜੇ ਜੱਜੇ ਸਿਹਾਰੀ ਨਾਲ, ਜੇ ਦਾ ਅਰਥ ਹੁੰਦਾ ਜੇਕਰ, ਜੱਜੇ ਸਿਹਾਰੀ ਦਾ ਅਰਥ ਹੈ ਜਿਹੜਾ,
ਨਾਨਕ ਕਹਿਤੋ ਇਹੋ ਵਿਚਾਰਾ, ਜੇ ਕਮਾਵੈ ਸੋ ਪਾਰ ਗਰਾਮੀ। ਗੁਰ ਸੇਵਹੁ ਅਰ ਨਾਮ ਧਿਆਵਹੁ, ਤਿਆਗਹੁ ਮਨਹੁ ਗੁਮਾਨੀ।
ਜਿਹੜੇ ਹਾਹੇ ਔਂਕੜ ਹੈ ਨਾ, ਇਹ ਹੋੜੇ ਨਹੀਂ ਲਾ ਦੇਣੇ। ਤਿਆਗੋ ਗੁਰ ਸੇਵਹੁ ਅਰ ਨਾਮ ਧਿਆਵਹੁ ਤਿਆਗਹੁ ਮਨਹੁ ਗੁਮਾਨੀ, ਇਉਂ ਸੂਖਸ਼ਮ ਜਿਹਾ ਬੋਲਣਾ।
ਗੌੜੀ ਮਹੱਲਾ ਪੰਜਵਾ।
ਨਹੀਂ, ਗੌੜੀ ਮਾਲਾ ਪੰਜਵਾ, ਇੱਥੇ ਮਹੱਲਾ ਨਹੀਂ ਹੈਗਾ।
ਗੌੜੀ ਮਾਲਾ ਪੰਜਵਾ। ਮਾਧੋ ਹਰ ਹਰ ਮੁਖ ਕਹੀਐ।
ਤੇ ਤਿੰਨ ਹੈ ਹਰ ਪਦ। ਮਾਧੋ ਹਰ ਹਰ ਹਰ, ਇੱਥੇ ਵਿਸਰਾਮ। ਮੁਖ ਕਹੀ ਹੈ।
ਮਾਧੋ ਹਰ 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 ਮੁਖ ਕਹੀਐ, ਹਮ ਤੇ ਕਛੂ ਨ ਹੋਵੈ ਸੁਆਮੀ। ਜਿਉ ਰਖ ਤਿਉ ਰਹੀਐ। ਰਹਾਉ। ਕਿਆ ਕਿਛ ਕਰੈ ਕਿ ਕਰਣੈ ਹਾਰਾ, ਕਿਆ ਇਸ ਹਾਥ ਵਿਚਾਰੇ। ਜਿਤ ਤੁਮ ਲਾਵਹੁ ਤਿਤ ਹੀ ਲਾਗਾ, ਪੂਰਨ ਖਸਮ ਹਮਾਰੇ। ਕਰਹੁ ਕਿਰਪਾ ਸਰਬ ਕੇ ਦਾਤੇ, ਏਕ ਰੂਪ ਲਿਵ ਲਾਵਹੁ। ਨਾਨਕ ਕੀ ਬੇਨੰਤੀ ਹਰ ਪਹਿ, ਆਪਣਾ ਨਾਮ ਜਪਾਵਹੁ।
ਰਾਗ ਗੌੜੀ ਮਾਝ ਮਹੱਲਾ ਪੰਜਵਾ।
ਮਾਝ ਜੱਜਾ ਨਹੀਂ ਕਹਿਣਾ, ਝੱਜਾ ਉਚਾਰਨ ਕਰਨਾ। ਰਾਗ ਗੌੜੀ ਮਾਝ ਮਹੱਲਾ ਪੰਜਵਾ।
ਰਾਗ ਗੌੜੀ ਮਾਝ ਮਹੱਲਾ ਪੰਜਵਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਦੀਨ ਦਇਆਲ ਦਮੋਦਰ ਰਾਇਆ ਜੀਉ, ਕੋਟ ਜਨਾ ਕਰ ਸੇਵ ਲਗਾਇਆ ਜੀਉ। ਭਗਤ ਵਛਲ ਤੇਰਾ ਬਿਰਦ ਰਖਾਇਆ ਜੀਉ।
ਬਿਰਦ ਪੋਲਾ ਹੀ ਬੋਲਣਾ ਦੱਦੇ ਨਾਲ ਬਿਰਦ, ਤੇ ਜਿੱਥੇ ਆ ਜੇ ਬਿਰਦ ਉੱਥੇ ਅਰਥ ਹੁੰਦਾ ਬੁਢੇਪੇ ਦਾ ਵਾਚਕ। ਬਿਰਧ ਭਇਓ ਸੂਝੈ ਨਹੀਂ ਕਾਲ ਪਹੁੰਚੇ ਵਾਨ। ਇੱਥੇ ਹੈ ਬਿਰਦ ਸੁਭਾਅ ਪ੍ਰਾਣ।
ਪੂਰਨ ਸਭਨੀ ਜਾਈ ਜੀਉ। ਕਿਉ ਪੇਖਾ ਪ੍ਰੀਤਮ ਕਵਣ ਸੋ ਕਰਨੀ ਜੀਉ।
ਸੁਕਰਣੀ ਪਾਠ ਨਾ ਇਕੱਠਾ ਹੀ ਕਰਨਾ। ਕਿਉ ਪੇਖਾ ਪ੍ਰੀਤਮ ਕਵਣ ਸੁਕਰਣੀ ਜੀਉ।
ਸੰਤਾ ਦਾਸੀ ਸੇਵ ਚਰਣੀ ਜੀਉ।
ਸੇਵਾ ਚਰਣੀ ਜੀਉ।
ਇਹੋ ਜੀਉ ਵਤਾਲੀ, ਇਹੋ ਜੀਉ ਵਤਾਈ ਬਲ ਬਲ ਜਾਈ ਜੀਉ।
ਵਤਾਈ।
ਤਿਸ ਨਿਵ ਨਿਵ ਲਾਗਉ ਪਾਈ ਜੀਉ।
ਤਿਸ ਨਿਵ ਨਿਵ ਲਾਗੋ ਪਾਈ ਜੀਉ। ਜਿਹੜਾ ਜੀਉ ਪਦ ਹੈ ਨਾ, ਇਹ ਸਾਰੇ ਨਖੇਰ ਕੇ ਪੜ੍ਹਨੇ ਆ।
ਪੋਥੀ ਪੰਡਿਤ ਵੇਦ ਖੋਜੰਤਾ ਜੀਉ। ਹੋਏ ਬੈਰਾਗੀ ਤੀਰਥ ਨਾਵੰਤਾ ਜੀਉ।
ਨਾਵੰਤਾ, ਧਾ ਨਹੀਂ ਬੋਲਣਾ, ਨਾਵੰਤਾ।
ਹੋਏ ਬੈਰਾਗੀ ਤੀਰਥ ਨਾਵੰਤਾ ਜੀਉ। ਗੀਤ ਨਾਦ ਕੀਰਤਨ ਗਾਵੰਤਾ ਜੀਉ। ਹਰ ਨਿਰਭਉ ਨਾਮ ਧਿਆਈ ਜੀਉ। ਭਏ ਕਿਰਪਾਲ ਸੁਆਮੀ ਮੇਰੇ ਜੀਉ। ਪਤਿਤ ਪਵਿੱਤ ਲਗ ਗੁਰ ਕੇ ਪੈਰੇ ਜੀਉ।
ਇਹ ਪਾਠ ਵੀ ਨਾ ਇਕੱਠਾ ਨਹੀਂ ਬੋਲ ਦੇਣਾ, ਪਤਿਤ ਪਵਿੱਤ ਨਹੀਂ ਕਹਿ ਦੇਣਾ, ਮਾੜੀ ਜਿਹੀ ਯਮਕ ਲਾ ਕੇ ਉਚਾਰਨ ਕਰਨਾ ਹੈ। ਪਤਿਤ ਪਵਿੱਤ, ਇੱਥੇ ਵਿਸਰਾਮ, ਲਗ ਇੱਥੇ ਯਮਕ, ਗੁਰ ਕੇ ਪੈਰੇ ਜੀਉ।
ਭ੍ਰਮ ਭਉ ਕਾਟ ਕੀਏ ਨਿਰਵੈਰੇ ਜੀਉ। ਗੁਰ ਮਨ ਕੀ ਆਸ ਪੁਰਾਈ ਜੀਉ।
ਹਾਂਜੀ, ਪੂਰਾਈ ਪਾਠ ਜਿਹੜਾ ਨਾ, ਪਰਾਈ ਨਹੀਂ ਕਹਿਣਾ, ਦਲੈਂਕੜ ਲੱਗੇ ਹੋਏ ਹਨ, ਦੀਰਘ ਉਚਾਰਨ ਕਰਨਾ। ਗੁਰ ਮਨ ਕੀ ਆਸ ਪੂਰਾਈ ਜੀਉ।
ਜਿਨ ਨਾਉ ਪਾਇਆ ਸੋ ਧਨਵੰਤਾ ਜੀਉ। ਜਿਨ ਪ੍ਰਭ ਧਿਆਇਆ ਸੋ ਸੋਭਾਵੰਤਾ ਜੀਉ। ਜਿਸ ਸਾਧੂ ਸੰਗਤ ਤਿਸ ਸਭ ਸੁਕਰਣੀ ਜੀਉ। ਜਨ ਨਾਨਕ ਸਹਿਜ ਸਮਾਈ ਜੀਉ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।